ਦੂਸਰਾ ਹੋਇਆ ਕਰਦਾ ਨਾਮ ਦੀ ਮਹਿਮਾ ਤੇ ਭਰੋਸਾ। ਇੱਕ ਕਥਾ ਹੁੰਦੀ ਸੀ, ਕੋਈ ਬੜਾ ਵਿਦਵਾਨ ਕਥਾ ਕਰ ਰਿਹਾ ਸੀ, ਕਈ ਮਹੀਨੇ ਕਰਦਾ ਰਿਹਾ। ਇੱਕ ਦਿਨ ਇੱਕ ਬੀਬੀ ਦੁੱਧ ਵੇਚਣ ਜਾਇਆ ਕਰਦੀ ਸੀ, ਉਹਨੇ ਕਿਹਾ ਮੈਂ ਵੀ ਸੁਣ ਲਾਂ। ਉਹ ਕਾਹਲੀ ਕਾਹਲੀ ਦੁੱਧ ਵੇਚ ਕੇ ਆਈ, ਉਸ ਵੇਲੇ ਭੋਗ ਪੈਣ ਵਾਲਾ ਸੀ, ਦੋ ਕੁ ਲਾਈਨਾਂ ਸੁਣੀਆਂ। ਉਹਨੇ ਕਿਹਾ ਵੀ ਜੇ ਰਾਮ ਦਾ ਨਾਮ ਜਪਿਆ ਜਾਵੇ ਨਾ ਤਾਂ ਭਵ ਸਾਗਰ ਪਾਰ ਹੋ ਜਾਂਦਾ। ਸੋਚਣ ਲੱਗੀ ਉੱਥੇ ਹੀ ਵੀ ਮੇਰੇ ਰਸਤੇ ਦੇ ਵਿੱਚ ਪੰਜਾਹ ਸੱਠ ਫੁੱਟ ਦੀ ਨਦੀ ਪੈਂਦੀ ਹੈ, ਜਿਹਦੇ ਕਰਕੇ ਮੈਨੂੰ ਦੋ ਮੀਲ ਉੱਪਰ ਜਾ ਕੇ ਪੁਲ ਦੇ ਉੱਤੋਂ ਲੰਘਣਾ ਪੈਂਦਾ, ਫਿਰ ਮੈਂ ਦੋ ਮੀਲ ਹੇਠਾਂ ਨੂੰ ਆਉਣੀ ਆ ਤਾਂ ਮੈਂ ਇਸ ਬਸਤੀ ਵਿੱਚ ਪਹੁੰਚਦੀ ਹਾਂ। ਆਹ ਤਾਂ ਮੈਨੂੰ ਗੱਲੇ ਬਹੁਤ ਵਧੀਆ ਲੱਗ ਗਈ, ਰਾਮ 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 ਰਾਮ। ਇਹ ਵੀ ਕੋਈ ਔਖੀ ਗੱਲ ਹੈ, ਮੇਰੇ ਚਾਰ ਮੀਲ ਜਾਣ ਚਾਰ ਮੀਲ ਆਉਣ ਬਚ ਜਾ ਕਰਨਗੇ। ਬਹੁਤ ਖੁਸ਼ ਹੈ, ਸਿਰ ਤੇ ਰੱਖੀ ਹੋਈ ਹੈ ਟੋਕਣੀ ਬਲਟੋਹੀ, ਉਵੇਂ ਜਿਵੇਂ ਜਾਂਦੀ ਹੈ ਰਾਮ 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 ਰਾਮ। ਮਨ 'ਚ ਭੋਰਾ ਜਿੰਨਾ ਵੀ ਫੁਰਨਾ ਫੁਰਨਾ ਨਹੀਂ ਆਇਆ ਕਿ ਮੂਹਰੇ ਪਾਣੀ ਆ ਗਿਆ। ਉਹਨੇ ਕਿਹਾ, ਕਹਿੰਦੇ ਸੀ ਭਵਜਲ ਤਰ ਜਾਈਦਾ, ਇਹ ਤਾਂ ਨਦੀ ਹੈ ਨਿੱਕੀ ਜਿਹੀ, ਰਾਮ ਦੇ ਨਾਲ ਲੰਘ ਗਈ। ਕਈ ਦਿਨ ਤੇ ਬਾਅਦ ਖਿਆਲ ਆਇਆ ਵੀ ਜਿਹਨੇ ਮੈਨੂੰ ਇਹ ਮੰਤਰ ਦੱਸਿਆ, ਜੁਗਤ ਦੱਸੀ ਹੈ, ਮੈਂ ਉਹਨੂੰ ਘਰ ਲਿਜਾ ਕੇ ਉਹਦੇ ਚਰਨ ਪਵਾਵਾਂ, ਬਸਤਰ ਦੇਵਾਂ, ਮਾਇਆ ਦੇਵਾਂ। ਇਸ ਆਸ਼ੇ ਨੂੰ ਰੱਖ ਕੇ ਬੇਨਤੀ ਕਰਦੀ ਪੰਡਤ ਜੀ ਕੋਲ ਜਦ ਕਥਾ ਕਰ ਹਟੇ ਵੀ ਮਹਾਰਾਜ ਤੁਸੀਂ ਮੇਰੇ ਤੇ ਬੜਾ ਉਪਕਾਰ ਕਰਿਆ ਤੇ ਤੁਸੀਂ ਮੇਰੇ ਘਰ ਚੱਲੋ, ਮੈਂ ਚਰਨ ਪਾਉਣਾ ਚਾਹੁੰਦੀ ਹਾਂ। ਨਾਲ ਲੈ ਆਈ। ਜਦੋਂ ਨਦੀ ਆਈ, ਕਹਿੰਦੇ ਬੀਬੀ ਇਹ ਤਾਂ ਬੇੜੀ ਕੋਈ ਨਹੀਂ। ਕਹਿੰਦੀ ਤੁਸੀਂ ਦੱਸੀ ਹੋਈ ਹੈ ਰਾਮ ਰਾਮ ਕਰਦੇ ਤੁਰੇ ਜਾਓ, ਮੈਂ ਤਾਂ ਉਹੀ ਕਰਦੀ ਤੁਰੀ ਜਾਂਦੀ ਹੁੰਦੀ ਹਾਂ। ਹੁਣ ਉਹ ਤਾਂ ਕਈ ਲੰਘ ਰਾਮ ਦੇ ਨਾਲ, ਪਿੱਛੇ ਮੁੜ ਕੇ ਵੀ ਨਹੀਂ ਦੇਖਿਆ ਵੀ ਇਹ ਤਾਂ ਇਹ ਤਾਂ ਗੱਲੇ ਕਰਦਾ ਸੀ, ਇਹਨੂੰ ਤਾਂ ਸਾਰਾ ਹੀ ਪਤਾ ਇਸ ਗੱਲ ਦਾ। ਉੱਥੇ ਹੀ ਖੜਾ। ਕਹਿਣ ਲੱਗੀ ਆ ਜਾਓ ਪੰਡਤ ਜੀ, ਤੁਸੀਂ ਕਹਾਂ ਲੰਘਿਆ? ਕਹਿੰਦਾ ਪਾਣੀ ਹੈ। ਕਹਿੰਦੇ ਤੁਸੀਂ ਰਾਮ, ਮੈਂ ਵੀ ਤਾਂ ਰਾਮ ਰਾਮ ਕਰਕੇ ਲੰਘੀ ਆ, ਤੁਸੀਂ ਰਾਮ ਰਾਮ ਕਰਕੇ ਲੰਘ ਜਾਓ। ਪੰਡਤ ਨੇ ਕਿਹਾ ਵੀ ਖਬਰ ਹੈ ਰਾਮ ਰਾਮ ਕਹੇ ਤੇ ਲੰਘ ਗਏ ਹੋ ਜੇ। ਅੰਦਰ ਤਾਂ ਜਵਾਬ ਦਿੰਦਾ ਨੜਿਨਵੇਂ ਪਰਸੈਂਟ, ਇੱਕ ਪਰਸੈਂਟ ਉਹਦੀ ਗੱਲ ਸੁਣ ਕੇ ਕਹਿੰਦਾ ਵੀ ਸ਼ਾਇਦ ਹੋ ਸਕਦਾ ਹੋਵੇ ਇਹ ਮੇਰੇ ਸਾਹਮਣੇ ਲੰਘੀ ਹੈ। ਉਹਨੇ ਕਿਹਾ ਰਾਮ ਰਾਮ ਕਹਿੰਦੇ ਨੇ, ਜਦ ਪੈਰ ਥੱਲੇ ਗਿਆ ਦੁੜਾਮ ਦੇ ਕੇ ਗਿਰਿਆ, ਸਾਰਾ ਹੀ ਡੁੱਬ ਗਿਆ ਵਿੱਚ। ਬੜੀ ਮੁਸ਼ਕਲ ਦੇ ਨਾਲ ਕੰਢਾ ਫੜਿਆ। ਉਹ ਆਵਾਜ਼ ਦਿੰਦੀ ਹੈ, ਬਾਬਾ ਜੀ ਰਾਮ ਰਾਮ ਕਹੋ, ਰਾਮ ਰਾਮ ਕਹੋ। ਸੁਣਦਾ ਹੀ ਨਹੀਂ, ਕੰਢੇ ਦੇ ਬਾਹਰ ਆ ਗਿਆ, ਗਿੱਲੇ ਹੋ ਗਏ ਕੱਪੜੇ, ਨਿਚੜ ਰਹੇ।
ਗੁੱਸੇ ਹੋਇਆ ਖੜਾ ਉਹਦੇ ਨਾਲ। ਉਹ ਕਹਿੰਦੀ ਤੁਸੀਂ ਤਾਂ ਮੈਨੂੰ ਦੱਸਿਆ ਸੀ ਵੀ ਰਾਮ ਰਾਮ ਕਹਿ ਕੇ ਭਵਜਲ ਤਰ ਜਾਈਦਾ, ਇਹ ਤਾਂ ਨਦੀ ਉਹ ਛੋਟੀ ਜਿਹੀ ਹੈ, ਵੀ ਇਹ ਤਾਂ ਤਰਨੀ ਔਖੀ ਨਹੀਂ ਹੈ। ਜਦ ਉਹ ਕਹਿੰਦਾ ਬੀਬਾ ਇਹ ਤੇਰੇ ਵਾਲਾ ਹੀ ਰਾਮ ਲੰਘਾਉਂਦਾ, ਮੇਰੇ ਵਾਲਾ ਨਹੀਂ ਲੰਘਾਉਂਦਾ। ਉਹ ਕਹਿੰਦੀ ਕਮਾਲ ਕਰਤੀ, ਪੜ੍ਹਦਾ ਪੜ੍ਹਦਾ ਪੜ੍ਹ ਗਿਆ ਪੜ੍ਹ ਗਿਆ ਚਾਰੇ ਵੇਦ, ਨਿਸ਼ਚਾ ਇਹਦੇ ਨਾਲ ਆਇਆ ਰਿਹਾ ਢੇਡ ਕਾ ਢੇਡ। ਨਿਸ਼ਚੈ ਦੀ ਬਾਤ ਹੈ, ਜੇ ਨਾਮ ਦੇ ਉੱਤੇ ਭਰੋਸਾ ਨਹੀਂ, ਨਾਮ ਨਹੀਂ ਚੱਲਦਾ। ਜੇ ਭਰੋਸਾ ਹੈ ਬਈ ਨਾਮ ਮੈਂ ਹੁਣ ਇਕੱਠਾ ਕਰ ਰਿਹਾ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦਾ। ਉਹ ਕਹਿੰਦਾ ਇੰਨਾ ਅਮੋਲ ਮੈਂ ਨਾਮ ਇਕੱਠਾ ਕਰਿਆ, ਸੋਨੇ ਦੀ ਕੀਮਤ ਅਸੀਂ ਜਾਣਦੇ ਹਾਂ, ਸ਼ਰਫੀ ਦੀ, ਪਾਉਂਡ ਦੀ ਜਾਣਦੇ ਹਾਂ, ਰੁਪਈਆਂ ਦੀ ਜਾਣਦੇ ਹਾਂ, ਨਾਮ ਦੀ ਕੀਮਤ ਦਾ ਨਹੀਂ ਸਾਨੂੰ ਪਤਾ। ਕਿਉਂ? ਨਾਮ ਨੂੰ ਤਾਂ ਜੇ ਕੋਈ ਜਾਣਦਾ ਹੈ ਉਹ ਸਾਧੂ ਜਾਣਦੇ ਨੇ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈ, ਨਾਮ ਤੁਲਕ ਚਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਨਾਮ ਦੀ ਮਹਿਮਾ ਮਾਤਾ ਲੋਈ ਨੂੰ ਪੁੱਛੋ। ਕੋਹੜੀ ਰਾਜੇ ਨੂੰ ਤਿੰਨ ਵਾਰੀ ਰਾਮ ਕਹਾਇਆ, ਉਹਦਾ ਕੋਹੜ ਹਟ ਗਿਆ। ਕਬੀਰ ਸਾਹਿਬ ਗੁੱਸੇ ਹੋ ਗਏ, ਕਹਿੰਦੇ ਤਿੰਨ ਵਾਰੀ ਤਾਂ ਕਿਉਂ ਕਹਾਇਆ, ਇੱਕ ਵਾਰੀ ਨਹੀਂ ਸੀ ਕਹਾ ਸਕਦੀ। ਉਹ ਕਹਿੰਦੀ ਮਹਾਰਾਜ ਪਹਿਲੇ ਰਾਮ ਨਾਲ ਤਾਂ ਮੈਂ ਇਹਦੇ ਸਾਰੇ ਪਾਪ ਖਤਮ ਕਰੇ ਸੀ ਜਿਨ੍ਹਾਂ ਕਰਕੇ ਇਹਨੂੰ ਕੋਹੜ ਹੋਇਆ। ਦੂਸਰਾ ਰਾਮ ਜਿਹੜਾ ਹੈ ਮੈਂ ਉਹ, ਉਹ ਇਹਦਾ ਰੋਗ ਕੱਟਣ ਵਾਸਤੇ ਕਹਾਇਆ ਸੀ। ਤੀਸਰੀ ਵਾਰੀ ਕਿਉਂ ਕਹਾਇਆ? ਕਹੀਂ ਤੀਸਰੀ ਵਾਰੀ ਮੈਂ ਤਾਂ ਇਹਨੂੰ ਮੰਤਰ ਦਿੱਤਾ, ਮੁੜ ਕੇ ਵਿਕਾਰਾਂ 'ਚ ਨਾ ਪੈ ਜੇ, ਹੁਣ ਭਗਤੀ ਕਰੇ। ਸੋ ਨਾਮ ਦੀ ਮਹਿਮਾ ਮਹਾਰਾਜ ਕਹਿੰਦੇ ਬਾਬਾ ਅਮਰਦਾਸ, ਨਾਮ ਦੀ ਮਹਿਮਾ ਜਿੰਨਾ ਚਿਰ ਹਿਰਦੇ 'ਚ ਨਹੀਂ ਵਸਦੀ ਆਦਮੀ ਨਾਮ ਨਹੀਂ ਜਪਦਾ। ਕਿੰਨਾ ਹੀ ਉਪਦੇਸ਼ ਦੇ ਲਓ, ਜਿੰਨਾ ਜੀ ਕਰਦਾ ਉਹਨੂੰ ਪ੍ਰੇਰਨਾ ਦੇ ਲਓ, ਨਹੀਂ ਵਸਦਾ ਕਿਉਂਕਿ ਉਹਦੇ ਮਨ ਨੇ ਮੰਨਿਆ ਹੀ ਨਹੀਂ। ਜੇ ਮਨ ਹੀ ਨਹੀਂ ਮੰਨਦਾ ਵੀ ਨਾਮ ਦੇ ਵਿੱਚ ਬਰਕਤ ਹੈ, ਨਹੀਂ ਕਰ ਜਪਦਾ, ਗੱਪਾਂ ਮਾਰੀ ਜਾਏਗਾ, ਇੱਧਰਲੇ ਉੱਧਰਲੀਆਂ ਅਖਬਾਰਾਂ ਦੀਆਂ ਗੱਲਾਂ ਕਰੀ ਜਾਓ, ਨਾਮ ਨਹੀਂ ਜਪਦਾ ਕਿਉਂਕਿ ਹਿਰਦੇ ਵਿੱਚ ਵਿਸ਼ਵਾਸ ਨਹੀਂ ਹੈ। ਆਪੇ ਹੀ ਦੇਖ ਲਓ, ਬੜੀ ਜ਼ਰੂਰੀ ਚੀਜ਼ ਹੈ ਸਾਡੇ ਵਾਸਤੇ।